ਹਾਂਜੀ ਸਾਥੀਓ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਇੰਜੀਨੀਅਰਿੰਗ ਅਕੈਡਮੀ ਪੰਜਾਬ ਦੇ YouTube channel ਤੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ CRA 301 ਦੀ ਭਰਤੀ ਲਗਭਗ ਕੰਪਲੀਟ ਹੋ ਚੁੱਕੀ ਹੈ, ਉਹਨਾਂ ਦੇ ਜੁਆਇਨਿੰਗ ਲੈਟਰ ਵੀ ਮਿਲ ਚੁੱਕੇ ਨੇ ਤੇ ਹੁਣ ਜੋ ਨਵੇਂ ITI holder ਨੇ, ਉਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਤੇ ਧਰਨੇ ਵੀ ਲਗਾਏ ਜਾ ਰਹੇ ਨੇ, ਜਿਸ ਵਿੱਚ ਉਹਨਾਂ ਦੀ ਮੰਗ ਹੈ ਕਿ ਘੱਟੋ ਘੱਟ ਅਪ੍ਰੈਂਟਿਸਸ਼ਿਪ ਦੀਆਂ 5500 ਪੋਸਟਾਂ ਜੋ ਨੇ ਉਹ ਕੱਢੀਆਂ ਜਾਣ। ਤੇ ਇਹ ਪੋਸਟਾਂ ਆਪਾਂ ਉਮੀਦ ਕਰ ਸਕਦੇ ਹਾਂ ਕਿ ਨਵੇਂ ਸਾਲ ਦੇ ਵਿੱਚ ਵਿੱਚ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਆ ਜਾਣਗੀਆਂ, ਕਿਉਂਕਿ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਆਉਣੀਆਂ ਸੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਸੀ ਕਿ ਨਵੇਂ ਸਾਲ ਦੇ ਸਟਾਰਟਿੰਗ ਵਿੱਚ ਹੀ ਆਪਣੀ ਅਪ੍ਰੈਂਟਿਸਸ਼ਿਪ ਦੀਆਂ ਲਗਭਗ 2000 ਤੋਂ ਲੈ ਕੇ 2500 ਪੋਸਟਾਂ ਆਉਣਗੀਆਂ। ਪਰ ਇਹ ਪੋਸਟਾਂ ਵੱਧਦੀਆਂ ਨੇ ਜਾਂ ਨਹੀਂ ਵੱਧਦੀਆਂ, ਇਹ ਆਪਣਾ ਉਦੋਂ ਦੇਖਣਾ ਹੋਵੇਗਾ। ਜਿਹੜੇ ਆਪਣੇ ਸਾਥੀ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਯੋਗਦਾਨ ਨਾਲ ਹੀ ਇਹ ਪੋਸਟਾਂ ਵੱਧ ਸਕਦੀਆਂ ਨੇ।
ਤੇ ਹੁਣ ਜੇਕਰ ਆਪਾਂ ਅਫੀਸ਼ੀਅਲ ਨੋਟੀਫਿਕੇਸ਼ਨ ਦੀ ਗੱਲ ਕਰੀਏ, ਅਫੀਸ਼ੀਅਲ ਨੋਟੀਫਿਕੇਸ਼ਨ ਜੋ Pspcl lineman apprenticeship ਦਾ ਹੈ, ਇਹ ਆਪਾਂ ਨੂੰ ਦਸੰਬਰ ਐਂਡ ਤੱਕ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ CRA 301 ਤੋਂ ਲੈ ਕੇ 310 ਤੱਕ ਦੇ ਨੋਟੀਫਿਕੇਸ਼ਨ ਨੇ ਜੋ PSPCL ਨੇ ਕੱਢ ਦਿੱਤੇ ਨੇ ਤੇ ਹੁਣ ਇਸ ਤੋਂ ਬਾਅਦ ਜੋ ਵੀ CRA ਆਵੇਗਾ, ਉਹ ਅਪ੍ਰੈਂਟਿਸਸ਼ਿਪ ਦੀ ਪੋਸਟਾਂ ਦਾ ਹੀ ਆਵੇਗਾ। ਤੇ ਜੇਕਰ ਤੁਸੀਂ ਵੀ ਇੱਕ ITI holder ਹੋ ਤਾਂ ਤੁਹਾਡੇ ਲਈ ਇਹ ਇੱਕ ਬਹੁਤ ਹੀ ਸੁਨਹਿਰਾ ਮੌਕਾ ਗਾ, ਤੁਸੀਂ ਵੀ ਆਪਣਾ ਅਪ੍ਰੈਂਟਿਸਸ਼ਿਪ ਜੋ ਹੈ ਉਹ ਕੰਪਲੀਟ ਕਰ ਸਕਦੇ ਹੋ, ਕਿਉਂਕਿ ਲਾਈਨਮੈਨ ਜਾਂ ALM ਲੱਗਣ ਲਈ ਅਪ੍ਰੈਂਟਿਸਸ਼ਿਪ ਦਾ ਹੋਣਾ ਬਹੁਤ ਜ਼ਰੂਰੀ ਹੈ। ਇਕੱਲੀ ITI ਨਾਲ ਆਪਾਂ ਲਾਈਨਮੈਨ ਨਹੀਂ ਲੱਗ ਸਕਦੇ। ਸੋ ਅਪ੍ਰੈਂਟਿਸਸ਼ਿਪ ਸੰਬੰਧੀ ਵੀ ਮੈਂ ਸਾਰੀ ਅਪਡੇਟ ਇਸ ਚੈਨਲ 'ਤੇ ਸ਼ੇਅਰ ਕਰਦਾ ਰਹਾਂਗਾ। ਜਿਹੜੇ ਮੇਰੇ ਵੀਰ ਇਸ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।